ਸਤਿ ਸ਼੍ਰੀ ਅਕਾਲ ਜੀ। ਤਿੰਨ ਸੂਟ ਕੋਈ ਵੀ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ, ਕਿਉਂਕਿ ਸਾਰੀ ਵੀਡੀਓ ਦੇ ਵਿੱਚ ਪ੍ਰਿੰਟ ਕਾਫੀ ਜ਼ਿਆਦਾ ਐਡ ਕੀਤੇ ਹੋਏ ਨੇ। ਤਿੰਨ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ, ਜਿਹੜੇ ਵੀ ਤੁਹਾਨੂੰ ਪਸੰਦ ਹੋਣ। ਚਾਹੇ ਤੁਸੀਂ ਤਿੰਨ ਸੂਟ ਇੱਕ ਕਲਰ ਦੇ ਵੀ ਲੈ ਸਕਦੇ ਹੋ, ਚਾਹੇ ਤੁਸੀਂ ਤਿੰਨ ਸੂਟ ਅਲੱਗ-ਅਲੱਗ ਕਲਰ ਦੇ ਵਿੱਚ ਲੈ ਸਕਦੇ ਹੋ। ਤਿੰਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਤੇਰਾਂ ਸੌ ਰੁਪਏ। ਤੇਰਾਂ ਸੌ ਦੇ ਵਿੱਚ ਤੁਸੀਂ ਤਿੰਨ ਸੂਟ ਕਿਸੇ ਵੀ ਤਰ੍ਹਾਂ ਦੇ ਲੈ ਸਕਦੇ ਹੋ। ਮੈਚਿੰਗ ਸੂਟ ਹੋਣਗੇ, ਪ੍ਰਿੰਟ ਸ਼ਰਟ ਹੋਏਗੀ, ਪਲੇਨ ਬਾਟਮ ਆਏਗੀ ਜੀ, ਢਾਈ ਮੀਟਰ ਸ਼ਰਟ ਆਏਗੀ, ਢਾਈ ਮੀਟਰ ਬਾਟਮ ਹੋਏਗੀ, ਵਿਦਆਊਟ ਦੁਪੱਟਾ ਹੋਣਗੇ। ਇਹ ਆਫਰ ਤੇ ਸਪੈਸ਼ਲ ਕੈਮਰਿਕ ਕਾਟਨ ਦੇ ਸੂਟ ਨੇ, ਵਧੀਆ ਕਾਟਨ ਦੇ। ਤੁਸੀਂ ਜਿਵੇਂ ਡੇਲੀ ਵੇਅਰ ਵਾਸਤੇ ਇਹਨਾਂ ਨੂੰ ਘਰੇ ਬਹੁਤ ਵਧੀਆ ਯੂਜ਼ ਕਰ ਸਕਦੇ ਹੋ। ਲੈਸਸ ਲਾ ਕੇ ਡਿਜ਼ਾਈਨ ਕਰੋ, ਬਹੁਤ ਸੋਹਣੇ ਲੱਗਦੇ ਨੇ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਤਿੰਨ ਸੂਟ ਤੁਸੀਂ ਸਿਲੈਕਟ ਕਰਕੇ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, please cash on delivery the message ਨਾ ਕਰਿਆ ਕਰੋ। ਪੇਮੈਂਟ ਆਨਲਾਈਨ ਹੀ ਹੋਏਗੀ। ਪੇਮੈਂਟ ਕਰਕੇ ਤੁਸੀਂ ਆਪਣਾ ਐਡਰੈਸ ਦੇ ਕੇ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ ਤੇ ਘਰ ਬੈਠੇ ਆਪਣੇ ਸੂਟ ਮੰਗਵਾ ਸਕਦੇ ਹੋ। ਆਫਰ ਸਪੈਸ਼ਲ ਸਿਰਫ ਕੁਝ ਦਿਨਾਂ ਵਾਸਤੇ ਹੈ। ਇਹਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ।